ਦੀ ਜਿਹੜੀਆਂ ਸਾਰੇ ਹੀ ਸੂਬਿਆਂ ਚ ਤਕਰੀਬਨ ਕਾਰਜ ਕਰਨੀ ਦੀਆਂ ਬੈਠਕਾਂ ਚੱਲ ਰਹੀਆਂ ਐ ਤੇ ਉਹ ਬੈਠਕਾਂ ਦੇ ਦੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦੇਣਾ ਜਰੀ ਇੱਥੇ ਸਾਰੇ ਪੰਜਾਬ ਦੀ ਭਾਜਪੀ ਚਾਹੇ ਮੰਡਲ ਪ੍ਰਧਾਨ ਨੇ ਚਾਹੇ ਜ਼ਿਲ੍ਹਾ ਪ੍ਰਧਾਨ ਨੇ ਚਾਹੇ ਸਾਡੀਆਂ ਬਾਡੀਜ਼ ਨੇ ਸਾਰੀਆਂ ਜਿਹੜੀਆਂ ਉਹ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ ਉਹਦੇ ਬਾਰੇ ਸਾਰਿਆਂ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਹੈ ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ ਚਾਹੇ ਰਵਿੰਦਰ ਯਾਦਵ ਜੀ ਨੇ ਚਾਹੇ ਹੋਰ ਇਨਚਾਰਜ ਨੇ ਉਹ ਸਾਰੀਆਂ ਗੱਲਾਂ ਸਨੇਹਾ ਜਿਹੜਾ ਲੈ ਕੇ ਅੰਮ੍ਰਿਤਪਾਲ ਦਾ ਭਰਾ ਅੱਜ ਫੜਿਆ ਗਿਆ ਸਰ ਜਲੰਧਰ ਜਲੰਧਰ ਚ ਫੜਿਆ ਗਿਆ ਜੀ ਉਹ ਕੌਣ ਜਿਹੜਾ ਅੰਮ੍ਰਿਤਪਾਲ ਦਾ ਭਰਾ ਸੀ ਉਹ ਜਲੰਧਰ ਚ ਮੱਦਾ ਹੈ ਜਿਹੜੇ ਐਮਪੀ ਬਣਨੇ ਨਾ ਨਹੀਂ ਨਹੀਂ ਉਹ ਤਾਂ ਜੇ ਜਿਨੇ ਪਰ ਹੁਣ ਉਸ ਤੋਂ ਬਾਅਦ ਮੈਨੂੰ ਕੀ ਪਤਾ ਕੌਣ ਕੇਜੀਵਾਲ ਐਂਟਰੀ ਮਿਲ ਗਈ ਸੁਪਰੀਮ ਕੋਰਟ ਲੱਗਦਾ ਹੈ ਕਿ ਲਗਾਤਾਰ ਜਬ ਬਿਆਰ ਬਾਈ ਚੱਲਦੀ ਸੀ ਕਿਨਨ ਸਭ ਕੇਜੀਵਾਲ ਕੋਈ ਨਹੀਂ ਇੱਕ ਕੇਸ ਆ ਉਹਨਾਂ ਤੇ ਕਿਸੇ ਵਿੱਚ ਮਿਲ ਗਈ ਹੋਣੀ ਇੱਕ ਅੱਧੀ ਚ ਬੇਲ ਬਾਕੀ ਬਹੁਤ ਹਜੇ ਅਤਵੰਨ ਦਾ ਟਾਈਮ ਕਾਫੀ ਜੇਲ੍ਹ ਚ ਰਹਿਣ ਦਾ ਹੈ ਹੁਣ ਸ਼ੰਭੂ ਬਾਉਡਰ ਖੋਲਣ ਦੇ ਆਦੇਸ਼ ਵੀ ਦਿੱਤੇ ਗਏ ਕਿਸਾਨ ਦੇ ਹੁਣ ਦਿੱਲੀ ਦੀ ਪੂਚ ਕਰਨਗੇ ਲੱਗ ਰਿਹਾ ਸਰ ਹਜੇ ਤੱਕ ਉਹ ਨਹੀਂ ਅੱਜ ਅਜੇ ਮੈਂ ਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀਆਂ ਜਿਹੜੀ ਜਲੰਧਰ ਜਿਮਨੀ ਜਿਹੜਾ ਸਰ ਉਹਦਾ ਵੀ ਰਿਜ਼ਲਟ ਆ ਰਹੇ ਨੇ ਉਹ ਸੀਐਮ ਸਾਹਿਬ ਗਲੀ ਗਲੀ ਘੁੰਮਣੇ ਇੱਕ ਚੰਗੀ ਗੱਲ ਸੀਐਮ ਨੂੰ ਘੁੰਮਣਾ ਚਾਹੀਦਾ ਸੀਐਮ ਨੂੰ ਵੈਸੇ ਹੀ ਇਲੈਕਸ਼ਨਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ ਸੀਐਮ ਦਾ ਮੰਡੇਟੀ ਇਸ ਚੀਜ਼ ਦਾ ਜੀ ਪੀ ਦੀ ਜਿਹੜੀਆਂ ਸਾਰੇ ਹੀ ਸੂਬੇ ਤਕਰੀਬਨ ਕਾਰਜ ਕਰਨੀ ਦੀਆਂ ਬੈਠਕਾਂ ਚੱਲ ਰਹੀਆਂ ਐ ਤੇ ਉਹ ਬੈਠਕਾਂ ਦੇ ਦੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦੇਣਾ ਜਰੀ ਇੱਥੇ ਸਾਰੇ ਪੰਜਾਬ ਦੀ ਭਾਜਪੀ ਚਾਹੇ ਮੰਡਲ ਪ੍ਰਧਾਨ ਨੇ ਚਾਹੇ ਜ਼ਿਲ੍ਹਾ ਪ੍ਰਧਾਨ ਨੇ ਚਾਹੇ ਸਾਡੀਆਂ ਬਾਡੀਜ਼ ਨੇ ਸਾਰੀਆਂ ਜਿਹੜੀਆਂ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ ਉਹਦੇ ਬਾਰੇ ਸਾਰਿਆਂ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਹੈ ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਹੈ ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ ਜਾਇ ਵੰਦਰ ਯਾਦਵ ਜੀ ਨੇ ਚਾਹੇ ਹੋਰ ਇਨਚਾਰਜ ਨੇ ਉਹ ਸਾਰੀਆਂ ਗੱਲਾਂ ਸਨੇਹਾ ਜਿਹੜਾ ਲੈ ਕੇ ਅਮ੍ਰਿਤਪੁਰ ਆਜ ਫੜਿਆ ਗਿਆ ਸਰ ਜਿਲੰਦਰ ਜਿਲੰਦਰ ਚ ਫੜਿਆ ਗਿਆ ਜੀ ਉਹ ਕੌਣ ਹੈ ਜਿਹੜਾ ਅਮ੍ਰਿਤਪੁਰ ਦਾ ਪ੍ਰਾਤਿਨਾਮ ਉਹ ਜਿਲੰਦਰ ਚ ਵੱਧਦਾ ਹੈ ਜਿਹੜੇ ਐਮਪੀ ਬਣਨੇ ਨੇ ਨਵੇਂ ਨੀ ਨੀ ਉਹ ਤਾਂ ਜੀਐਸ ਨੇ ਪਰ ਹੁਣ ਉਸ ਤੋਂ ਬਾਅਦ ਮੈਨੂੰ ਕੀ ਪਤਾ ਕੌਣ ਹੈ ਕੇਜੀਵਾਲ ਐਂਟਰੀ ਰਿਪੇਅਰ ਮਿਲ ਗਈ ਸੁਪਰੀਮ ਕੋਰਟ ਲੱਗਦਾ ਹੈ ਕਿ ਲਗਾਤਾਰ ਜਬ ਬਿਆਰ ਬਾਈ ਚੱਲਦੀ ਸੀ ਕਿਨਨ ਸਕੇਜੀਵਾਲ ਕੋਈ ਨਹੀਂ ਇੱਕ ਕੇਸ ਆ ਉਹਨਾਂ ਤੇ ਕਿਸੇ ਵਿੱਚ ਮਿਲ ਗਈ ਹੁਣੇ ਇੱਕ ਅੱਧੀ ਚ ਬੇਲ ਬਾਕੀ ਬਹੁਤ ਹਜੇ ਅਤਵੰਨ ਦਾ ਟਾਈਮ ਕਾਫੀ ਜੇਲ੍ਹ ਚ ਰਹਿਣ ਦਾ ਹੈ ਹੁਣ ਸ਼ੰਭੂ ਪਾਉਡਰ ਖੋਲਣ ਦੇ ਆਦੇਸ਼ ਵੀ ਦਿੱਤੇ ਗਏ ਕਿਸਾਨ ਦੇ ਹੁਣ ਦਿੱਲੀ ਦੀ ਪੂਚ ਕਰਨਗੇ ਲੱਗ ਰਿਹਾ ਸਰ ਹਜੇ ਤੱਕ ਉਹਨਾਂ ਦੀ ਅੱਜ ਅਜੇ ਮੈਂ ਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀਆਂ ਜਿਹੜੀ ਜਲੰਧਰ ਜਿਮਨੀ ਜਿਹੜਾ ਸਰ ਉਹਦਾ ਵੀ ਗੱਲ ਦਾ ਰਿਜ਼ਲਟ ਆ ਰਹੇ ਨੇ ਉਹਦਾ ਸੀਐਮ ਸਾਹਿਬ ਗਲੀ ਗਲੀ ਘੁੰਮਣਾ ਇੱਕ ਚੰਗੀ ਗੱਲ ਸੀਐਮ ਨੂੰ ਘੁੰਮਣਾ ਚਾਹੀਦਾ ਸੀਐਮ ਨੂੰ ਵੈਸੇ ਹੀ ਇਲੈਕਸ਼ਨਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ ਸੀਐਮ ਦਾ ਮੰਡੇਟੀ ਇਸ ਚੀਜ਼ ਦਾ ਜੀ